ਹੈਲੋ ਜੀ, ਗੁੱਡ ਮਾਰਨਿੰਗ, ਕੀ ਹਾਲ ਨੇ ਜੀ ਸਾਰਿਆਂ ਦੇ? ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ ਤੇ ਮਿਲਦੇ ਹਾਂ ਜੀ ਦਿਨੇ ਅੱਜ ਕਿੱਥੇ ਕਿੱਥੇ ਆਪਾਂ ਜਾਣਾ, ਕੀ ਕੀ ਕਰਨਾ ਤੇ ਜੋ ਵੀ ਹੋਇਆ ਤੁਹਾਨੂੰ ਦਿਖਾਵਾਂਗੇ ਦਿਨੇ, ਤੇ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ।
ਲਓ ਜੀ, ਮੈਂ ਤੇ ਗੱਗੀ ਅੱਜ ਚੱਲਿਆਂਗੇ। ਅਸੀਂ ਚੱਲੇ ਫੋਟੋ ਕਰਾਉਣ ਦਾ ਗੀਤ ਕਰਦੇ ਹਾਂ ਆਪਾਂ ਨਵਾਂ, ਉਹਦੇ ਪੋਸਟਰ ਵਾਸਤੇ। ਤੇ ਠੰਡ ਬਹੁਤ ਜ਼ਿਆਦਾ ਹੈ, ਦੇਖੋ ਇੱਧਰ ਧੂੰ ਚੱਲਦੀ ਹੈ। ਮੈਂ ਗੱਗੀ ਦੁਕਾਨ ਤੇ ਆ ਗਿਆ ਸੀ, ਉੱਥੇ ਖੜ੍ਹੇ ਹਾਂ। ਇੱਧਰ ਧੂੰ ਚੱਲ ਰਹੀ ਹੈ। ਅਸੀਂ ਜਾਣਾ ਹੈਗਾ ਜੀ ਫੋਟੋ ਕਰਾਉਣ ਤੇ ਥੋੜ੍ਹਾ ਥੋੜ੍ਹਾ ਦੇਖੋ ਸੂਰਜ ਦੇਵਤਾ ਵੀ ਝਾਕ ਰਿਹਾ ਬੱਦਲਾਂ ਵਿੱਚ ਦੀ।
ਸੂਰਜ ਦੇਵਤਾ ਨਿਕਲਿਆ ਜੀ, ਵਧੀਆ ਦਰਸ਼ਨ ਦੇ
ਕੰਮ ਤੋਂ ਵਿਹਲਾ ਹੋਇਆ ਫਿਰ ਜਾਂਦੇ ਹਾਂ ਅਸੀਂ।
ਚਮਕ ਰਿਹਾ।
ਵੈਸੇ ਵਧੀਆ ਨਿਕਲਿਆ ਮੇਰੇ ਥੋੜ੍ਹੀ ਜਿਹੀ ਕਾਫੀ ਵਧੀਆ ਧੁੱਪ ਹੋ ਗਈ।
ਦੇਖੀ ਇੱਕ। ਲਓ ਜੀ, ਮੈਂ ਗਿਆ ਸੀਗਾ ਬਾਹਰ ਕੰਮ ਤੇ ਲੱਗ ਗਿਆ ਕਾਫੀ ਟਾਈਮ, ਦੋ ਢਾਈ ਘੰਟੇ ਹੋ ਗਏ। ਹੁਣ ਚੱਲਿਆ ਵਾਪਸ ਘਰ ਨੂੰ ਤੇ ਠੰਡ ਬਹੁਤ ਜ਼ਿਆਦਾ ਹੈਗੀ, ਸਕੂਟਰ ਦੇ ਉੱਤੇ ਤਾਂ ਬਹੁਤ ਜ਼ਿਆਦਾ ਠੰਡ ਲੱਗ ਰਹੀ ਹੈ, ਹਵਾ ਚੀਰਦੀ ਜਾਂਦੀ ਹੈ ਵਿੱਚ ਦੀ। ਵਿੱਚ ਦੀ ਰੁਕ ਕੇ ਥੋੜ੍ਹਾ ਜਿਹਾ ਹੱਥ ਵੀ ਨਿੱਘੇ ਕਰਨੇ ਪੈਂਦੇ ਆ, ਹੱਥ ਠਰ ਜਾਂਦੇ ਨੇ ਬਿਲਕੁਲ। ਤੇ ਹੁਣ ਮਿਲਾਂਗੇ ਘਰ ਜਾ ਕੇ। ਵੀ ਠੰਡ ਬਾਹਲੀ ਜ਼ਿਆਦਾ ਹੈ। ਅਸੀਂ ਚੁੱਲ੍ਹੇ ਵਿੱਚ ਜਲਾ ਲਈ ਅੱਗ, ਨਾ ਹੀ ਲਾਵਾਂਗੇ ਰੋਟੀ ਤੇ ਨਾ ਹੀ ਸੇਕਾਂਗੇ। ਬਹੁਤ ਜ਼ਿਆਦਾ ਠੰਡ ਹੋਈ ਪਈ ਹੈ। ਆਇਓ ਜਿਹਨੇ ਜਿਹਨੇ ਸੇਕਣਾ ਹੈਗਾ ਚੁੱਲ੍ਹੇ ਮੂਹਰੇ। ਆਹਾਹਾ, ਨਿੱਘਾ ਆ ਗਿਆ ਬੈਠ ਕੇ। ਲਓ ਜੀ, ਇਸ ਦੇ ਹੀ ਲੱਗ ਗਏ ਹੁਣ ਰੋਟੀ ਲਾਉਣ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਖਾ ਕੇ ਰੋਟੀ ਰਜਾਈਆਂ 'ਚ ਵੜਾਂਗੇ। ਤੇ ਆ ਜਾਓ ਜਿਹਨੇ ਗਰਮ ਗਰਮ ਰੋਟੀ ਖਾਣੀ ਹੈ ਸਾਗ ਦੇ ਨਾਲ।
ਦੇਖਾਂਗੇ ਵਲੌਗ।
ਠੰਡ ਬਹੁਤ ਜ਼ਿਆਦਾ ਹੈਗੀ।
ਤੂੰ ਇਹ
ਜਾ ਪਰੇ। ਸੜਿਆ ਜਿਹਾ ਫਿਰ ਕਹਿੰਦਾ ਹੈ ਤਾਂ ਦੇਸੀ ਚੁੱਲ੍ਹਾ ਹੀ ਹੈ ਇਹ।
ਹੋਰ ਪੰਡ ਪੁੰਡ ਫੇਰਨ ਵਾਲਾ ਇੱਥੇ।
ਦੇਸੀ ਚੁੱਲ੍ਹਾ ਆਪਣਾ, ਦੇਸੀ ਖਾਣੇ ਆਪਣੇ, ਦੇਸੀ ਆਪਣਾ ਚੈਨਲ ਦੇਸੀ ਚੁੱਲ੍ਹਾ।
ਇਹ ਥੋੜੇ ਬੱਦਲ ਹੀ ਬੱਦਲ ਹੋ ਜਾਂਦਾ।
ਲਓ ਜੀ, ਰੋਟੀਆਂ ਸਾਡੀਆਂ ਪੱਕ ਗਈਆਂ ਸਾਰੀਆਂ, ਦੇਖੋ ਮਸਤ। ਲਓ ਜੀ, ਰੋਟੀਆਂ ਖਾ ਕੇ ਅਸੀਂ ਆ ਗਏ ਅੰਦਰ ਤੇ ਵੱਜ ਗਏ ਸੱਤ, ਸਵਾ ਸੱਤ, ਤੇ ਹੁਣ ਆਪਾਂ ਇੱਥੇ ਹੀ ਕਰ ਦਿਆਂਗੇ ਬਲੌਗ the and. ਕੱਲ੍ਹ ਨੂੰ ਮਿਲਾਂਗੇ ਜੀ ਨਵੇਂ ਬਲੌਗ ਦੇ ਵਿੱਚ। ਹਿਚਕੀਆਂ ਲੱਗ ਗਈਆਂ, ਪਤਾ ਨਹੀਂ ਕੌਣ ਯਾਦ ਕਰਦਾ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ ਤੇ ਦੇਖਾਂਗੇ ਕੱਲ੍ਹ ਨੂੰ ਕੀ ਪ੍ਰੋਗਰਾਮ ਹੈ, ਕਿੱਧਰ ਜਾਣਾ। ਤੇ ਅੱਜ ਦਾ ਬਲੌਗ ਇੱਥੇ ਹੀ ਖਤਮ, ਮਿਲਦੇ ਹਾਂ ਕੱਲ੍ਹ ਨਵੇਂ ਬਲੌਗ ਵਿੱਚ। ਧੰਨਵਾਦ।